ਸੋ ਮਤਲਬ ਆਪਾਂ ਜਿੱਦਾਂ ਸਾਰੇ ਜਣੇ ਜਾਣਦੇ ਆ ਨਾ ਵੀ ਹੁਣ ਮੌਸਮ ਦੇ ਵਿੱਚ ਤਬਦੀਲੀ ਹੋ ਰਹੀ ਆ। ਤਬਦੀਲੀ ਹੋਣ ਦੇ ਨਾਲ ਨਾਲ ਗਾਂਹ ਆ ਜਾਣੀਆਂ ਗਰਮੀਆਂ, ਤੇ ਜਿੱਦਾਂ ਗਾਂਹ ਗਰਮੀਆਂ ਆਉਣੀਆਂ ਤੇ ਸਰਦੀਆਂ ਆਉਣੀਆਂ ਵਾ, ਇਹ ਇੱਕ ਰੁੱਤ ਚੱਲਦੀ ਆ। ਤੇ ਉਹ ਰੁੱਤਾਂ ਦੇ ਨਾਲ ਨਾਲ ਨਾ ਓਦਾਂ ਓਦਾਂ ਦੇ ਖਾਣ ਪੀਣ ਨੂੰ, ਯਾਨੀ ਕਿ ਫਰੂਟ ਵੀ ਆਪਾਂ ਨਾਲ ਨਾਲ ਹੀ ਓਦਾਂ ਦੇ ਚੱਲਦੇ ਰਹਿੰਦੇ ਆ। ਤੇ ਆਪਾਂ ਅੱਜ ਆਏ ਹੋਏ ਆ ਝੰਗੀਆਂ ਪਿੰਡ ਦੇ ਵਿੱਚ। ਝੰਗੀਆਂ ਪਿੰਡ ਦੇ ਵਿੱਚ ਸਾਡੇ ਪਰਮਜੀਤ ਕੈਲੇ ਸਾਹਿਬ, ਉਹਨਾਂ ਨੇ ਉੱਥੇ ਨਾ ਹਦਵਾਣਿਆਂ ਦੀ ਖੇਤੀ ਕੀਤੀ ਹੋਈ ਆ। ਆਹ ਮੇਰੇ ਪਿੱਛੇ ਸਾਰੇ ਨਾ ਹਦਵਾਣੇ ਲੱਗੇ ਆ। ਤੇ ਆਪਾਂ ਹਦਵਾਣੇ ਦੀ ਖੇਤੀ ਦੇ ਉੱਪਰ ਤੇ ਇਹਦੇ ਕੀ ਕੀ ਫਾਇਦੇ ਆ, ਕੀ ਕੀ ਲਾਭ ਆ ਇਹਦੇ, ਤੇ ਕਿੱਦਾਂ ਇਹੋ ਬੀਜੀ ਦੀ ਆ ਤੇ ਕਿੱਦਾਂ ਇਹਦੀ ਸਾਂਭ ਸੰਭਾਲ ਆ, ਇਹਦੀਆਂ ਬਿਮਾਰੀਆਂ ਤੇ ਇਹਦੀਆਂ ਗੋਡੀਆਂ, ਇਹ ਸਾਰੀ ਆਪਾਂ ਗੱਲਬਾਤ ਕਰਦੇ ਆ ਕੈਲੇ ਸਾਹਿਬ ਹੁਣਾਂ ਦੇ ਨਾਲ। ਕੈਲੇ ਸਾਹਿਬ ਜੀ, ਤੁਹਾਡਾ ਭੱਟੀ ਯੂਟਿਊਬ ਚੈਨਲ ਦੇ ਉੱਪਰ, Bhatti Wadala ਯੂਟਿਊਬ ਚੈਨਲ ਦੇ ਉੱਪਰ ਬਹੁਤ ਬਹੁਤ ਤੁਹਾਡਾ ਸਵਾਗਤ ਆ।
ਮਹਾਰਾਜ। ਬਹੁਤ ਬਹੁਤ ਧੰਨਵਾਦ ਭੱਟੀ ਸਾਹਿਬ, ਤੁਸੀਂ ਆਏ। ਬਹੁਤ ਬਹੁਤ ਸਾਨੂੰ ਖੁਸ਼ੀ ਹੈ ਮਹਾਰਾਜ, ਤੁਸੀਂ ਐਡੀ ਦੂਰ ਚੱਲ ਕੇ ਆਏ, ਘੱਟੋ ਘੱਟ 10 ਕਿਲੋਮੀਟਰ ਸਾਡੇ ਦੂਰ ਚੱਲ ਕੇ ਆਏ ਆ।
<laughs>
ਸਾਨੂੰ ਬਹੁਤ ਖੁਸ਼ੀ ਹੈ ਭੱਟੀ ਸਾਹਿਬ।
ਇਹ ਮਤਲਬ ਵਡਾਲੇ ਪਿੰਡ ਦੇ ਵਿੱਚ ਰਹਿੰਦੇ ਆ ਤੇ ਝੰਗੀਆਂ ਪਿੰਡ 'ਚ ਜ਼ਮੀਨ ਆ ਇਹਨਾਂ ਦੀ।
ਹਾਂਜੀ।
ਆਹ ਹਦਵਾਣੇ ਤੇ ਉਹ ਪਿੱਛੇ ਕਣਕ ਵੀ, ਯਾਨੀ ਕਿ ਇੱਥੇ ਇਹਨਾਂ ਨੇ ਬੀਜੀ ਹੋਈ ਆ।
ਹਾਂਜੀ।
ਹੈਨਾ, ਜ਼ਮੀਨ ਇੱਥੇ ਲਈ ਹੋਈ ਆ ਤੇ ਰਹਿੰਦੇ ਵਡਾਲੇ ਪਿੰਡ ਆ, ਹੈਨਾ। ਤੇ ਆਪਾਂ ਕੈਲੇ ਸਾਹਿਬ ਅੱਜ ਜਿਹੜੀ ਗੱਲ ਕਰਨੀ ਆ ਨਾ, ਉਹ ਕਰਨੀ ਆਪਾਂ ਹਦਵਾਣਿਆਂ ਦੇ ਉੱਪਰ।
ਹਾਂਜੀ। ਅੱਛਾ ਜੀ।
ਬਈ ਹਦਵਾਣੇ ਜਿਹੜੇ ਆ ਨਾ, ਕਿੱਦਾਂ ਲਾਈਦੇ ਆ ਤੇ ਕਿੱਦਾਂ ਇਹਦੀ ਸਾਂਭ ਸੰਭਾਲ ਹੁੰਦੀ ਆ।
ਠੀਕ ਹੈ। ਠੀਕ ਹੈ।
ਹੈਨਾ। ਹੁਣ ਮੈਨੂੰ ਇਹ ਆਪਾਂ ਦੱਸੋ ਥੋੜ੍ਹਾ ਜਿਹਾ ਵੀ ਇਹ ਜਿਹੜੀਆਂ ਬੇਲਾਂ ਲਾਈਆਂ ਵਾ, ਇਹਨਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਲਾਈਆਂ ਨੂੰ?
ਹਾਂਜੀ। ਭੱਟੀ ਸਾਹਿਬ, ਪਹਿਲਾਂ ਤਾਂ ਇਹ ਬੇਲਾਂ ਭਾਈ ਸਾਹਿਬ ਅੱਜ ਤੱਕ, ਅੱਜ 12 ਤਰੀਕ ਹੋ ਗਈ ਆ।
ਅੱਜ ਹੋ ਗਈ 12 ਤਰੀਕ।
12 ਤਰੀਕ, ਇੱਕ ਮਹੀਨਾ 6 ਦਿਨ ਦੀਆਂ ਬੇਲਾਂ ਹੋ ਗਈਆਂ ਭਾਈ ਸਾਹਿਬ।
ਇੱਕ ਮਹੀਨਾ
6 ਦਿਨ ਦੀ ਬੇਲ ਦੇਖ ਲਓ ਕਿੱਡੀ ਬੜੀ ਹੋ ਗਈ ਹੈ।
ਇੱਕ ਮਹੀਨਾ 6 ਦਿਨ ਦੀ।
6 ਦਿਨ ਦੀ ਇੱਕ।
ਯਾਨੀ ਕਿ ਗਰੋਥ ਠੀਕ ਹੈ।
ਗਰੋਥ ਠੀਕ ਹੈ, ਹਾਂਜੀ।
ਸਹੀ ਆ। ਤੇ ਇਹਦੇ ਵਿੱਚ ਗੋਡੀਆਂ ਕਿੰਨੀਆਂ ਹੋ ਜਾਂਦੀਆਂ ਇਹਦੇ ਵਿੱਚ?
ਇਹ ਤਾਂ ਵੈਸੇ ਦੋ ਹੋ ਜਾਂਦੀਆਂ ਭੱਟੀ ਸਾਹਿਬ।
ਅੱਛਾ।
ਹਾਂਜੀ।
ਤੇ ਇਹਦਾ ਫਲ ਕਿਹੜੇ ਮਹੀਨੇ ਆਉਣਾ ਇਹਦਾ?
ਬਸ ਇਹਨੇ ਹੋਰ 10-15 ਦਿਨ ਤੇ ਫਲ ਚੱਕ ਲੈਣਾ ਜੀ।
ਅੱਛਾ, ਯਾਨੀ ਕਿ ਟਿੰਡਾ ਪੈਣਾ ਸ਼ੁਰੂ ਹੋ ਜਾਣਾ।
ਟਿੰਡੇ ਬਣਨੇ ਸ਼ੁਰੂ ਹੋ ਜਾਣੇ ਆ।
ਹਾਂ, ਉਹ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਫਿਰ ਇਹਨਾਂ ਦੀ ਰਾਖੀ ਕਰਨੀ ਪੈਂਦੀ ਹੈ ਜੀ।
ਆਹੋ ਜੀ, ਰਾਖੀ ਤਾਂ ਕਰਨੀ ਆ।
ਆਹ ਜਿਹੜੀ ਬੇਲ ਚੱਕ ਕੇ ਅਸੀਂ ਪੱਟੇ ਤੇ ਕਰਨੀ ਪੈਂਦੀ ਹੈ ਸਾਨੂੰ।
ਆਹੋ, ਆਹ ਜਿਹੜਾ ਖਾਲੀ ਥਾਂ ਛੱਡਿਆ ਨਾ ਜਿਹੜਾ ਵਿੱਚ।
ਹਾਂਜੀ। ਇੱਥੇ ਸਾਰੇ ਆਹ ਤਾਂ ਖਾਲੀ ਰਹਿਣਾ ਇੱਥੇ ਪਾਣੀ ਲਾਉਣ ਲਈ। ਇੱਧਰ ਜਿਹੜਾ ਮਤਲਬ ਕਿ ਹਦਵਾਣੇ ਦਾ ਪੀਸ ਜਿਹੜਾ ਇੱਧਰ ਰਹੂਗਾ।
ਤੇ ਇਹ ਕਿੰਨਾ ਇਹਦਾ ਛੱਡਦੇ ਹੁੰਦੇ ਇਹਦੇ ਵਿੱਚੋਂ?
ਇਹਦਾ ਤਾਂ ਵੈਸੇ ਨਾਰਮਲ ਹੁੰਦਾ ਵੈਸੇ 1.5 ਕਰਮ ਦਾ, ਵੈਸੇ ਮੈਂ ਥੋੜ੍ਹਾ ਛੱਡਿਆ।
ਅੱਛਾ ਜੀ।
ਇਹ 1.25 ਕਰਮ ਦਾ ਬਣਾਇਆ।
1.25 ਕਰਮ ਦਾ, ਯਾਨੀ ਕਿ 5 ਤੇ 2, 7 ਕੁ ਫੁੱਟ ਹੋ ਜਾਣਾ।
7, ਹਾਂਜੀ, 6.5, 7 ਫੁੱਟ ਦਾ।
ਹੈਨਾ, 6.5, 7 ਫੁੱਟ ਦਾ ਹੋ ਜਾਣਾ। ਇਹ ਜਿਹੜੀਆਂ ਬੇਲਾਂ ਨਾ ਚੱਕ ਚੱਕ ਕੇ ਇੱਧਰ ਨੂੰ ਕਰ ਦੇਣੀਆਂ।
ਇੱਧਰ ਕਰਨੀਆਂ ਪੈਣੀਆਂ। ਹਾਂਜੀ, ਹਾਂਜੀ।
ਇਹ 'ਚ ਪਾਣੀ ਚੱਲਣਾ ਆ ਤੇ ਜਿਹੜਾ ਫਲ ਆ ਸਾਰਾ ਇਹਦੇ ਵਿੱਚ ਪੈਣਾ ਆ।
ਇਹਦੇ ਵਿੱਚ ਪੈਣਾ। ਬਸ ਕਈ ਵਾਰੀ ਹਨੇਰੀ ਰਾਤ ਚੱਲ ਪੈਂਦੀ ਆ, ਫੇਰ ਸਾਨੂੰ ਦੂਸਰੇ ਦਿਨ ਸਾਨੂੰ ਉੱਧਰ ਕਰਨੀਆਂ ਪੈਂਦੀਆਂ ਬੇਲਾਂ। ਹਨੇਰੀ ਚੱਲ ਗਈ ਤਾਂ ਫੇਰ ਵਿੱਚ ਆ।
ਆਹੋ ਜੀ, ਉਹਨਾਂ ਨੇ ਫੇਰ
ਇਕੱਠੀਆਂ ਹੋ ਜਾਂਦੀਆਂ।
ਹਨੇਰੀ ਆਉਂਦੀ ਤੇ ਉਹ ਕਰਦੀ ਹੁੰਦੀ ਏਦਾਂ ਦਾ।
ਇਹ ਘੱਟੋ ਘੱਟ ਤਿੰਨ ਚਾਰ ਵਾਰੀ ਸਾਨੂੰ ਬੇਲਾਂ ਕਰਨੀਆਂ ਪੈਂਦੀਆਂ, ਬਾਹਰ ਕੱਢਣੀਆਂ ਪੈਂਦੀਆਂ।
ਬਿਲਕੁਲ। ਤੇ ਅੱਛਾ, ایہنوں ਸਪਰੇਅ ਤੇ ایہدی کھاد بارے کجھ دسو وی پاؤندے پہلاں جدوں؟
بھا جی، ایہنوں پہلاں لاؤن ویلے اک پا دئی دی کھاد ایہنوں، دوائی پا دئی دی آ۔
یوریا کہ ڈایا پاؤندے، کیہڑا؟
نہیں نہیں، اوہ ہوندی اے جی دوسری، اوہ دوائی بہت ودھیا، مطلب کہ اوہ بی دے نال ای پاؤنی پیندی آ سانوں۔ اچھا۔ ہاں جی، وی ایہنوں کوئی مطلب کہ ٹائم کچھ کڈھ جاندی اے، بیماری نہیں ایہنوں۔
نہیں نہیں، بی نوں اوہدے وچ بھیوں کے لاؤندے آ؟
نہیں جی نہیں۔ ہاں۔ پہلاں دوائی پاؤنی، اتے بی رکھنا۔ اوہنوں فیوراڈون کہندے دوائی۔
فیوراڈون دوائی۔
ہاں جی۔
تے اوہ کداں یعنی کہ ایہنوں،
ایہدے وچ شراک کڈھے ہوندے آ، جتھے جدوں لاؤندے نیں وچ شراک اک چلدا ایہدے مگر، اوہ شراک کڈھی جاندا۔ اوہدے وچ شراک چ بعد چ اک دوائی پائی جانی، اک لیڈیز نے، اک نے بی رکھی جانا، اتوں ڈھکی جانا۔
لیبر والیاں نے کری جانا، ہاں جی۔ ہے نا؟ تے مطلب ایں نوں ماریں ماڑا جیہا، اوہ سامنے گوڈی ہو رہی آ، گوڈی لئی لیبر لائی ہوئی آ۔
ہاں جی۔
ہے نا؟ ایہہ پہلی گوڈی کہ دوجی آ؟
ایہہ پہلی کردے نیں بھٹی صاحب۔
پہلی گوڈی کر رہے آ۔ تے اوہ توں پہلاں تسیں آہ میرا خیال
ہل وچ پھیرتا ٹریکٹر نال۔
ہل واہتا وچ اوہدے، ہے نا؟
ہاں جی، اک دو واری ہور واہنا، فیر گڈ کے تاں کھاد پا کے، ڈایا، یوریا، پوٹاش پا کے تے ایہنوں بنھ دینا آپاں۔ بالکل۔ ایہدی بنائی ہو جانی تے کم مک جانے۔ فیر اتے اک دوائی کرنی پینی آ سانوں M45، جیہڑی بلیڈ نہ پوے ایہنوں، تے دوسری کرنی پیندی سانوں سُنڈی دی۔
بلیڈ مطلب؟
بلیڈ ہوندی اے، مطلب کہ جداں آلوآں نوں بلیڈ پے جاندی، ایہناں نوں بلیڈ پے جاندی، بیلاں سکن لگ پیندیاں۔
بیلاں سکن لگ پیندیاں۔
ہاں جی۔
ٹھیک آ۔
بلیڈ اک بیماری دا ناں آ۔
اچھا جی۔
تے اوہ توں سانوں کرنی پیندی اے M45۔
تے فیر بعد سُنڈی والی؟
بعد چ فیر سُنڈی والی وی کرنی آ۔
ہاں، تے فیر فروٹ جیہڑا پھل آ، اوہ خراب نہ ہووے، اوہدے لئی وی کچھ؟
اوہدے لئی اک بہت ودھیا دوائی تاں ہے، پر مہنگی بڑی اے بھا جی۔ اوہ 1400، 14 کو ہزار روپے دی لیٹر آ۔
اچھا، تے کنی پے جاندی 1 ایکڑ دے وچ؟
اوہ ستاں کھتیاں دی ہوندی آ۔
1 لیٹر جیہڑا؟
1 لیٹر۔
اچھا۔
اوہ 14,000 دی، ویسے جنہاں کول زیادہ وڈے فارمر آ، اوہ یوز کردے نیں۔
ٹھیک، ٹھیک، ٹھیک۔
چھوٹا تاں زمیندار گل کرنی پیندی کوئی نہ کوئی، ہلکی کر لیندا۔
بالکل۔ تے اچھا، 1 ایکڑ دے وچ کنا بی پے جاندا اے ایہدے والا؟
بھٹی صاحب، کلو بی لیائی دا اسیں۔ کلو بی چ، کلو بی ایتکیں لیاندا سی 25,000 دا۔
اچھا۔ ہاں جی۔ بی وی مہنگا وا نا؟
بہت، 25,000 دا بی لیاندا، چار کھتے لگدے ایہہ چ بھٹی صاحب۔
اچھا، آپاں میرا خیال چار لائے کہ تن لائے؟
ایہدے کول تن آ۔
آپاں تن کھتے لائے ایتکیں ایہدے۔
تن لائے۔
ٹھیک آ۔ تے اچھا، جیہڑے بی ہوندے اوہ، ہاں جی۔ ایہہ باہرلے یعنی کہ ہیگا کوئی ہائیبرڈ آ جاں کوئی ایدھرلے؟
ایہہ بی سارے بھٹی صاحب باہرلے ای آ، تقریباً باہرلے آ، ساڈا انڈیا دا کوئی بی نہیں ہیگا۔
اچھا۔
ہاں جی، ایہہ باہرلے۔
اج کل سرچاں بہت ہون ڈئیاں
بڑیاں سرچاں ہو رہیاں، ہاں جی، ہاں جی۔
تے اک ہن باہلے وڈے آکار دی گل نہیں، ہاں جی، ہے نا؟ اوہ چیز نوں چھوٹے نوں وی اوڈے اوڈے پھل یعنی کہ ہائیبرڈ دے وچ کری جان ڈئے۔
پھل لگن گے۔ کری جاندے، ہاں جی، بس ریسرچنگ آ اوہدے وچ کری جان ڈئے آ۔
بالکل، بالکل۔
ہاں جی۔
تے اچھا، ہن ایہنوں 1 مہینہ 6 دن دے ہو گئے اوہ۔
ہاں جی۔
ہے نا؟ تے ہن ایہنوں پانی کدوں لاؤنا آپاں؟
پانی بھا جی ہلے ہفتہ تے ٹھہر لگ جانا سانوں گڈن تے، بنائی کرن تے۔
ٹھیک آ۔ موٹر آہ موٹر آ مطلب؟
اپنی۔ ہاں جی۔
آہ موٹر آ بھا جی ہوناں دی۔
ਹੈ ਨਾ?
ਹਾਂਜੀ।
ਤੇ ਇਹ ਤੋਂ ਬਾਅਦ ਵਿੱਚ ਫੇਰ ਆਪਾਂ ਗੱਲ ਕਰਦੇ ਆਂ ਵੀ ਇਹਨੂੰ ਜਦੋਂ ਤੁਸੀਂ ਤੋੜਨਾ ਫਲ, ਹੈ ਨਾ, ਵੀ ਇਹ ਆਪ ਵੇਚਦੇ ਆ ਕਿ ਜਾਂ ਵਪਾਰੀ ਆ ਜਾਂਦਾ ਕਿ ਜਾਂ ਇਹ ਕਿੱਦਾਂ ਇਹਦੀ ਸੈਟਿੰਗ ਕردੇ?
ਹਾਂਜੀ, ਹਾਂਜੀ। ਇਹ ਭੱਟੀ ਸਾਹਿਬ ਕਿ ਜੇ ਆ ਵਪਾਰੀ ਬਾਹਰਲਾ, ਜਿਹਨੇ ਗੱਡੀ ਭਰਨੀ ਆ ਜਾਂ ਰਾਜਸਥਾਨ ਭੇਜਣਾ ਜਾਂ ਕਿਤੇ ਹੋਰ ਸਟੇਟ 'ਚ, ਜੰਮੂ, ਕਸ਼ਮੀਰ ਭੇਜਦੇ ਜ਼ਿਆਦਾ ਮਾਲ।
ਅੱਛਾ ਜੀ।
ਜਾਂ ਰਾਜਸਥਾਨ 'ਚ ਭੇਜਦੇ। ਜੇ ਕੋਈ ਵਪਾਰੀ ਆ ਗਿਆ ਤਾਂ ਉਹਨੂੰ ਦੇ ਦਈਦਾ ਇਕੱਠਾ।
ਠੀਕ ਆ ਜੀ।
ਤੇ ਉਹ ਗੱਡੀ ਇੱਕ ਭਰ ਲਵੇ, ਦੋ ਭਰ ਲਵੇ, ਉਹ ਲੈ ਜਈਦਾ।
ਠੀਕ ਆ ਜੀ।
ਨਹੀਂ ਤਾਂ ਫਿਰ ਅਸੀਂ ਆਪ ਵੀ ਵੇਚ ਲਈਦਾ ਥੋੜ੍ਹਾ। ਸਾਡੇ ਜਲੰਧਰ ਕਿਸਾਨ ਮੰਡੀਆਂ ਲੱਗਦੀਆਂ।
ਆਹੋ, ਮੰਡੀ ਹਫ਼ਤਾਵਾਰ ਮੰਡੀ ਜਿਹੜੀ ਲਾਉਂਦੇ ਆ।
ਹਫ਼ਤਾਵਾਰ ਮੰਡੀਆਂ।
ਹਾਂ।
ਜੇ ਅਸੀਂ ਉਹਨੂੰ ਇਕੱਠਾ 5-6 ਰੁਪਏ ਕਿਲੋ ਦਿੰਦੇ ਆ ਤੇ ਸਾਡਾ 10-15 ਰੁਪਏ ਕਿਲੋ ਸਾਡਾ ਪਰਚੂਨ ਵੇਚ ਲਈਦਾ।
ਸਹੀ ਆ, ਪਰ ਉਹ 'ਚ ਸਮਾਂ ਲੱਗ ਜਾਂਦਾ ਨਾ।
ਪਰ ਉਹ 'ਚ ਸਮਾਂ, ਸਾਡੀ ਦਿਹਾੜੀ ਖਰਾਬ ਹੋ ਜਾਂਦੀ
ਹੈ ਨਾ, ਇੱਥੋਂ ਤੋੜਨਾ ਵੀ, ਲਿਜਾਣਾ ਵੀ,
ਲਿਜਾਣਾ ਵੀ, ਤੇ ਵੇਚਣਾ ਵੀ, ਬਹਿ ਕੇ ਵੇਚਣਾ।
ਬਿਲਕੁਲ, ਬਹਿ ਕੇ ਵੇਚਣਾ, ਫਿਰ ਪਿੱਛੇ ਰਖਵਾਲੀ ਵੀ ਦੇਖਣੀ।
ਰਖਵਾਲੀ, ਫਿਰ ਪਿਛਲੇ ਕੰਮ ਰੁਕ ਜਾਂਦੇ ਆ।
ਫਿਰ ਪਿਛਲੇ ਕੰਮ ਰੁਕ ਜਾਂਦੇ ਆ।
ਹਾਂਜੀ।
ਅੱਛਾ ਕਿਆਲੀ ਸਾਹਿਬ, ਆਪਾਂ ਇਹਦੇ ਵਿੱਚ ਇਹ ਜਾਣਨਾ ਚਾਹੁੰਦੇ ਆਂ, ਆਪਾਂ ਸਾਰਿਆਂ ਨੂੰ ਦੱਸਣਾ ਚਾਹੁੰਦੇ ਆਂ ਵੀ ਇਹਦੀ ਜਿਹੜੀ ਤੁੜਾਈ ਆ, ਹੈ ਨਾ, ਵੀ ਇਹ ਫਲ ਪੱਕਣਾ ਕਦੋਂ ਆ ਤੇ ਤੁੜਾਈ ਕਦੋਂ ਹੋਣੀ ਐ ਤੇ ਕਿੰਨੀਆਂ ਤੁੜਾਈਆਂ ਹੋਣੀਆਂ?
ਹਾਂਜੀ। ਇਹ ਭੱਟੀ ਸਾਹਿਬ, ਤੁੜਾਈਆਂ ਵਧੀਆ ਦੋ ਹੁੰਦੀਆਂ, ਤੀਜੀ ਤੁੜਾਈ ਥੋੜ੍ਹੀ ਛਾਂਟ ਹੀ ਰਹਿ ਜਾਂਦੀ ਆ।
ਅੱਛਾ।
ਉਹ ਫਿਰ ਛੋਟੇ ਛੋਟੇ ਪੀਸ ਰਹਿ ਜਾਂਦੇ ਆ। ਪਹਿਲੇ ਪੀਸ ਵੱਡੇ ਹੁੰਦੇ ਆ, 5 ਤੋਂ 6 ਕਿਲੋ, 7 ਕਿਲੋ ਦੇ ਪੀਸ ਬਣ ਜਾਂਦਾ ਇਹ।
ਅੱਛਾ।
ਦੂਸਰਾ ਫਿਰ ਥੋੜ੍ਹਾ 4, 4.5 ਕਿਲੋ ਦਾ ਪੀਸ ਰਹਿ ਦੂਜੀ ਤੁੜਾਈ 'ਚ।
ਠੀਕ ਠੀਕ ਠੀਕ।
ਤੀਜੀ ਤੁੜਾਈ 'ਚ ਉਹੀ 2.5-3 ਕਿਲੋ ਦਾ ਪੀਸ ਨਿਕਲਦਾ।
ਠੀਕ ਆ।
ਫਿਰ ਉਹ ਬਸ ਲਾਸਟ ਹੀ ਹੁੰਦਾ।
ਸਹੀ ਆ। ਤੇ ਕਿਹੜੇ ਮਹੀਨੇ ਉਹ ਤੁੜਾਈ ਹੋਣੀ ਇਹਦੀ?
ਇਹ ਆਪਣਾ ਅਪ੍ਰੈਲ।
ਅਪ੍ਰੈਲ।
ਮਈ, ਜੂਨ।
ਮਈ ਤੋਂ, ਮਈ ਦੇ ਲਾਸਟ ਤੇ ਜੂਨ ਦੇ ਆਰੰਭ ਦੇ ਵਿੱਚ ਹੋ ਜਾਂਦੀ।
ਮਈ ਦੇ ਲਾਸਟ 'ਚ। ਪਹਿਲੇ, ਹਾਂਜੀ, ਪਹਿਲੇ ਹਫ਼ਤੇ ਖਤਮ ਹੋ ਜਾਂਦੀ ਫਿਰ।
ਬਿਲਕੁਲ। ਹਾਂਜੀ। ਤੇ ਅੱਛਾ, ਮਤਲਬ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ ਬਈ ਇਹ ਪਾਣੀ ਦਾ ਸਰੋਤ ਆ ਗਰਮੀਆਂ ਦੇ ਵਿੱਚ।
ਪਾਣੀ ਇਹਨੂੰ ਖਾਣਾ ਚਾਹੀਦਾ।
ਹਾਂ।
ਇਹ ਪੇਟ ਵਾਸਤੇ ਵਧੀਆ ਠੰਡਾ ਆ।
ਬਿਲਕੁਲ।
ਲੋਕੀ ਇਹ ਅੰਬਾਂ ਦੇ ਜੂਸ ਨੂੰ ਪੀਂਦੇ ਜ਼ਿਆਦਾ ਜਾਂ ਕੇਲਿਆਂ ਦੇ ਜੂਸ ਨੂੰ ਪੀਂਦੇ। ਮੈਂ ਕਹਿੰਦਾ ਸਭ ਤੋਂ ਬੈਟਰ ਹਦਵਾਣਾ ਆ ਲੀਵਰ ਵਾਸਤੇ। ਭੱਟੀ ਸਾਹਿਬ, ਹਦਵਾਣਾ ਜਿੰਨਾ ਬੈਸਟ ਹੈ, ਉਹਨਾਂ ਕੋਈ ਚੀਜ਼ ਨਹੀਂ ਗੀ।
ਬਿਲਕੁਲ।
ਕਿਉਂ ਠੰਡਾ ਆ।
ਹਾਂਜੀ, ਹਾਂਜੀ।
ਪੇਟ ਦੀਆਂ 100 ਬਿਮਾਰੀਆਂ ਠੀਕ ਕਰਦਾ। ਜਿੱਦਾਂ ਪਪੀਤਾ ਪੇਟ ਦੀਆਂ ਬਿਮਾਰੀਆਂ ਠੀਕ ਕਰਦਾ ਨਾ, ਠੰਡਾ ਹੁੰਦਾ, ਉਦਾਂ ਆਪਾਂ ਨੂੰ ਇਸ ਮਤਲਬ ਕਿ ਖਾਣਾ ਚਾਹੀਦਾ ਗਰਮੀਆਂ ਨੂੰ।
ਬਿਲਕੁਲ, ਬਿਲਕੁਲ, ਬਿਲਕੁਲ।
ਇਹ ਗਰਮੀਆਂ ਦਾ ਬੇਨਜ਼ੀਰ ਤੋਹਫਾ ਆ, ਆਪਾਂ ਗਿਣਦੇ ਇਹਨੂੰ।
ਬਿਲਕੁਲ, ਪਾਣੀ ਦਾ ਘਾਟ ਜਿਹੜੀ ਪੂਰੀ
ਪਾਣੀ ਦੀ ਘਾਟ ਪੂਰੀ ਕਰਦਾ ਇਹ।
ਹੈ ਨਾ?
ਗਰਮੀਆਂ ਦੇ ਵਿੱਚ ਦੇਖੋ, ਆਪਾਂ ਨੂੰ ਇੱਕ ਵਾਰੀ ਖਾਵਾਂਗੇ ਨਾ, ਸਾਰਾ ਪੇਟ ਵੀ ਠੀਕ ਰਹਿੰਦਾ, ਪਿਆਸ ਵੀ ਘੱਟ ਲੱਗਦੀ ਆ। ਜੇ ਆਪਾਂ ਹੁਣ ਹਦਵਾਣਾ ਆ, ਗਰਮ ਚੀਜ਼ ਆ, ਅੰਬ ਆ, ਉਹ ਵੀ ਗਰਮ ਚੀਜ਼ ਆ, ਉਹਨੂੰ ਖਾਵਾਂਗੇ ਤਾਂ ਅੰਦਰ ਮਤਲਬ ਕਿ ਗਰਮੀ ਆ।
ਬਿਲਕੁਲ, ਬਿਲਕੁਲ। ਜਿਹੜੇ ਨਾ ਪੰਜ ਤੱਤ ਆ, ਜਿਹੜੇ ਪੰਜਾਂ ਤੱਤਾਂ ਤੋਂ ਪਾਣੀ ਵੀ ਜਿਹੜਾ ਇੱਕ ਤੱਤ ਵਾ।
ਤੱਤ ਆ ਪਾਣੀ।
ਉਹ ਜੇ ਘੱਟ ਵੱਧ ਜਾਵੇ ਨਾ, ਤੇ ਉਹ ਵੀ ਘਟਣ ਦੇ ਵੀ ਤੇ ਵਧਣ ਦੇ ਵੀ ਪਰੇਸ਼ਾਨੀ ਹੁੰਦੀ, ਯਾਨੀ ਕਿ ਕਹਿਣ ਦਾ ਭਾਵ ਕਿ ਜਿਹੜੇ ਇਹ ਫਰੂਟ ਆ, ਇਹ ਜਿਹੜੇ ਆ, ਇਹਨਾਂ ਚੀਜ਼ਾਂ ਨੂੰ ਘੱਟ ਵਾਧ ਜਿਹੜੀ ਆ ਪੂਰੀ ਕਰਦੇ ਆ, ਆਪਣੀ ਜਿਹੜੀ ਪਾਚਨ ਸ਼ਕਤੀ ਵੀ ਠੀਕ ਕਰਦੇ ਆ।
ਹਦਵਾਣਾ, ਖਰਬੂਜਾ ਜਿਹੜਾ ਹੁੰਦਾ ਭੱਟੀ ਸਾਹਿਬ, ਇਹ ਰੁੱਤ ਰੁੱਤ ਦੇ ਮੇਵੇ ਆ।
ਰੁੱਤ ਰੁੱਤ ਦੇ ਮੇਵੇ।
ਇਹ ਰੁੱਤ ਰੁੱਤ ਦੇ ਮੇਵੇ ਰੱਬ ਸਭ ਨੂੰ ਦੇਵੇ।
<laughs>
ਹਾਂਜੀ, ਸਿਆਣਿਆਂ ਦੀ ਗੱਲ ਆ ਇਹ।
ਬਿਲਕੁਲ।
ਹਰੇਕ ਚੀਜ਼, ਬੰਦਾ ਹਰੇਕ ਚੀਜ਼ ਖਾਣਾ ਚਾਹੁੰਦਾ ਆ।
ਬਿਲਕੁਲ।
ਇਹ ਨਵਾਂ ਦਾਣਾ ਹੁਣ ਜਿੱਦਾਂ ਹੁਣ ਅੱਜ 12 ਤਰੀਕ ਹੋ ਗਈ, ਕੱਲ੍ਹ ਨੂੰ 13 ਅਪ੍ਰੈਲ ਤੇ ਕੱਲ੍ਹ ਨੂੰ ਵਿਸਾਖੀ ਵੀ ਆ।
ਹਾਂਜੀ, ਹਾਂਜੀ।
ਇਹ ਨਵਾਂ ਦਾਣਾ ਕਣਕ ਦਾ, ਇਹ ਵੀ ਮਹਾਰਾਜ ਐਸੀ ਕਿਰਪਾ ਕਰਦਾ ਕਿ ਭਾਗੀ ਨਸੀਬੀ ਸਭ ਦੇ ਕਰੇ।
ਬਿਲਕੁਲ, ਬਿਲਕੁਲ।
ਹਾਂ ਜੀ।
ਹੈ ਨਾ? ਅੱਛਾ, ਮੱਲੋ, ਮੈਂ ਬੇਨਤੀ ਕਰਨੀ ਚਾਹਵਾਂਗਾ ਬਈ ਓਧਰ ਲੇਬਰ ਲੱਗੀ ਆ।
ਹਾਂ ਜੀ।
ਇੰਨੀ ਉੱਪਰੋਂ ਧੁੱਪ ਵਾ।
ਹਾਂ ਜੀ।
ਹੈ ਨਾ? ਫਿਰ ਵੀ ਦੇਖ ਲਓ ਕਿਸਾਨ ਜਿਹੜਾ ਆ ਉਹ ਖੇਤਾਂ ਦੇ ਵਿੱਚ ਆਪਣੀ ਫਸਲ ਨੂੰ ਯਾਨੀ ਕਿ ਸਾਂਭ ਸੰਭਾਲ ਕਰ ਰਿਹਾ ਵਾ। ਤੇ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਵੀ ਜਦੋਂ ਵੀ ਰੋਡ ਦੇ ਉੱਪਰ ਕਿਤੇ ਵੀ ਹਦਵਾਣਾ ਜਾਂ ਖਰਬੂਜਾ ਦਿਸੇ, ਉਹਨੂੰ ਜ਼ਰੂਰ ਖਰੀਦ ਕੇ ਨਾ ਇੱਕ ਵਾਰੀ ਖਾ ਕੇ ਦੇਖਿਓ।
ਖਾਓ ਜੀ, ਸਹੀ ਗੱਲ।
ਇੱਕ ਵਾਰੀ ਜ਼ਰੂਰ ਖਾ ਕੇ ਦੇਖਿਓ ਵੀ ਇੰਨੀ ਧੁੱਪ ਦਾ ਰਿਜ਼ਲਟ ਜਿਹੜਾ ਵਾ ਨਾ, ਉਹ ਕੀ ਆਉਂਦਾ ਵਾ, ਮਿੱਠਾ ਆਉਂਦਾ ਜਾਂ ਕੌੜਾ ਆਉਂਦਾ ਕਿ ਜਾਂ ਉਹ ਕਿੱਦਾਂ ਦਾ ਟੇਸਟ ਲੱਗਦਾ ਆਪਾਂ ਨੂੰ, ਹੈ ਨਾ? ਵੀ ਆਪਾਂ ਤਾਂ ਏਸੀ 'ਚ ਬਹਿ ਕੇ ਕੱਟ ਕੇ ਜਾਂ ਪੱਖੇ ਥੱਲੇ ਬਹਿ ਕੇ ਕੱਟ ਕੇ ਉਹਨੂੰ ਖਾ ਲੈਣਾ ਵਾ।
ਹਾਂ ਜੀ।
ਹੈ ਨਾ? ਤੇ ਇੱਥੇ ਕਿਸਾਨ ਦੀ ਜਿਹੜੀ ਮਿਹਨਤ ਆ, ਉਹ ਖੱਤੇ ਦੇ ਵਿੱਚ ਉਹ ਰਿਜ਼ਲਟ ਮਿਲਣਾ ਵਾ ਜਦੋਂ ਆਪਾਂ ਕਿਸੇ ਸੜਕ ਤੋਂ ਖਰੀਦ ਕੇ ਤੇ ਖਾਂਦੇ ਆ। ਠੀਕ ਆ ਜੀ, ਸਾਰੇ ਜਣੇ ਆਪਣੀਆਂ ਸਿਹਤਾਂ ਠੀਕ ਰੱਖੋ, ਹੱਸਦੇ ਰਹੋ, ਵਸਦੇ ਰਹੋ ਤੇ ਖੁਸ਼ੀਆਂ ਮਾਣੋ। ਧੰਨਵਾਦ।